ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਭਾਜਪਾ ਦੀ ਵੱਡੀ ਜਿੱਤ ਨੂੰ ਲੈ ਕੇ ਅੱਜ ਭਵਾਨੀਗੜ੍ਹ ਭਾਜਪਾ ਦੇ ਆਗੂਆਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਇਸ ਸੰਬੰਧੀ ਜੀਵਨ ਗਰਗ, ਸ਼ੈਲੀ ਮਿੱਤਲ ਤੇ ਸਾਬਕਾ ਐਮਸੀ ਮੰਗਲ ਸ਼ਰਮਾ ਤੇ ਹੋਰ ਆਗੂਆਂ ਨੇ ਆਖਿਆ ਕਿ ਇਸ ਵਾਰ ਦਿੱਲੀ ਦੇ ਵਿੱਚ 27 ਸਾਲਾਂ ਬਾਅਦ ਕਮਲ ਦਾ ਫੁੱਲ ਖਿੜਿਆ ਹੈ। ਇਹ ਜਿੱਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਚੰਗੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਹੋਈ। ਇਸ ਮੌਕੇ ਦਿੱਲੀ ਵਾਸੀਆਂ ਦੀ ਵੱਡੀ ਜਿੱਤ ਹੈ। ਆਉਣ ਵਾਲੇ ਸਮੇਂ ਵਿੱਚ ਵੀ ਪੰਜਾਬ ਦੇ ਵਿੱਚ ਭਾਜਪਾ ਦੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ। ਇਸ ਮੌਕੇ ਹੋਰ ਵੀ ਆਗੂ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਫੋਟੋ ਖਰਾਬ ਕਰਨਾ ਜੀ ਘੰਟੇ ਸੜਕ ਨਾ ਬੰਦ ਕਰ ਦੀ।
ਸ਼ੈਲੀ। ਅੱਜ ਲੱਡੂ ਵੰਡੇ ਗਏ ਨੇ ਜੀ। ਦਿੱਲੀ ਦੀ ਜਨਤਾ ਨੇ ਇੱਕ ਫਤਵਾ ਦਿੱਤਾ ਬੀਜੇਪੀ ਦੇ ਮਤਲਬ ਹੱਕ ਦੇ ਵਿੱਚ। ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ ਨੂੰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤੇ ਸਾਡੇ ਹਰ ਦਿਲ ਅਜੀਜ਼ ਨੇਤਾ ਸ਼੍ਰੀ ਅਰਵਿੰਦ ਖੰਨਾ ਜੀ ਨੂੰ। ਤੇ ਮੈਂ ਜਨਤਾ ਦਾ ਧੰਨਵਾਦ ਕਰਦਾ ਦਿੱਲੀ ਦੀ ਦਾ, ਜਿਨ੍ਹਾਂ ਨੇ ਸਾਡੇ ਤੇ ਤੇ ਨਰਿੰਦਰ ਮੋਦੀ ਜੀ ਤੇ ਵਿਸ਼ਵਾਸ ਜਤਾ ਕੇ ਅੱਜ ਉੱਥੇ ਉਹਨਾਂ ਨੂੰ ਬਹੁਮਤ ਦੇ ਨਾਲ ਸਰਕਾਰ ਬਣਾਈ ਹੈ।
ਆਪਣਾ ਨਾਮ?
ਮੇਰਾ ਨਾਮ ਜੀ ਮੰਗਲ ਸ਼ਰਮਾ, ਜ਼ਿਲ੍ਹਾ ਸਪੋਕਸਮੈਨ।
ਵੰਡੇ ਗਏ ਨੇ, ਕਿਸ ਖੁਸ਼ੀ 'ਚ ਵੰਡੇ ਗਏ ਨੇ?
ਇਹ ਖੁਸ਼ੀ 'ਚ ਵੰਡੇ ਗਏ ਨੇ ਜੀ, ਜੋ ਝੂਠ ਦੀ ਦੁਕਾਨ ਦਿੱਲੀ 'ਚ ਚੱਲ ਰਹੀ ਸੀ, ਉਹਦੇ ਤੇ ਅੱਜ ਸੱਚ ਦੀ ਜਿੱਤ ਹੋਈ ਹੈ। ਬੀਜੇਪੀ ਨੇ ਬੜਾ ਵੱਡਾ ਉੱਥੇ ਲੋਕਾਂ ਨੇ ਫਤਵਾ ਦਿੱਤਾ ਬੀਜੇਪੀ ਦੇ ਹੱਕ 'ਚ। ਜੋ ਦਿੱਲੀ ਦੇ ਕੰਮ ਸੀ ਰੁਕੇ ਹੋਏ, ਉਹ ਹੁਣ ਬੜੇ ਤੇਜ਼ੀ ਨਾਲ ਹੋਣਗੇ ਤੇ ਇਹਨਾਂ ਦਾ ਝੂਠ ਦੀ ਦੁਕਾਨ ਬੰਦ ਹੋਣ ਦੀ ਖੁਸ਼ੀ 'ਚ ਲੱਡੂ ਵੰਡੇ ਗਏ ਨੇ।
ਮੇਰਾ ਨਾਮ ਗੁਰਦੇਵ ਕੁਮਾਰ, ਸੈਕਟਰੀ ਟ੍ਰੇਡ ਸੇਲ, ਪੰਜਾਬ, ਭਾਰਤੀ ਜਨਤਾ ਪਾਰਟੀ।
ਅੱਜ ਲੱਡੂ ਵੰਡੇ ਗਏ ਨੇ, ਕਿਸ ਖੁਸ਼ੀ 'ਚ ਵੰਡੇ ਗਏ?
ਅੱਜ ਲੱਡੂ ਵੰਡੇ ਗਏ ਨੇ ਦਿੱਲੀ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬਹੁਮਤ ਨਾਲ ਸਰਕਾਰ ਬਣੀ ਹੈ, ਉਸ ਖੁਸ਼ੀ ਦੇ ਵਿੱਚ ਅਸੀਂ ਭਵਾਨੀਗੜ੍ਹ ਦੇ ਵਿੱਚ ਲੱਡੂ ਵੰਡੇ ਨੇ। ਔਰ ਮੈਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦਿੱਲੀ ਦੇ ਹਰ ਇੱਕ ਕਾਰਜਕਰਤਾ ਦਾ, ਹਰ ਇੱਕ ਵੋਟਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਸਾਡੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਜੀ ਦੇ ਉੱਤੇ ਭਰੋਸਾ ਦਿਖਾਉਂਦੇ ਹੋਏ ਭਾਰੀ ਬਹੁਮਤ ਦੇ ਵਿੱਚ ਜਿਤਾ ਕੇ ਸਾਡੀ ਭਾਰਤੀ ਜਨਤਾ ਪਾਰਟੀ ਦੇ ਹੱਥ ਨੂੰ ਮਜ਼ਬੂਤ ਕੀਤਾ। ਬਹੁਤ ਬਹੁਤ ਧੰਨਵਾਦ।
ਅੱਜ
ਮੈਂ ਜੀ ਸਭ ਤੋਂ ਪਹਿਲਾਂ ਤਾਂ ਦਿੱਲੀ ਦੀ ਜਨਤਾ ਦਾ ਔਰ ਉਹਨਾਂ ਨੇ ਜਿਹੜੀ ਸੂਝਤਾ ਦਾ ਪ੍ਰਗਟਾਵਾ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਭਾਰਤੀ ਜਨਤਾ ਪਾਰਟੀ ਨੂੰ ਪੂਰਨ ਬਹੁਮਤ ਦੇ ਨਾਲ ਦਿੱਲੀ ਦੇ ਲੋਕਾਂ ਨੇ ਜਿਤਾ ਕੇ ਉੱਥੇ ਸਰਕਾਰ ਬਣਾਉਣ ਜਾ ਰਹੀ ਹੈ ਬੀਜੇਪੀ। ਬਹੁਤ ਲੰਮੇ ਸਮੇਂ ਤੋਂ ਉੱਥੇ ਜਿਹੜੀ ਆਪਦਾ ਦੀ ਸਰਕਾਰ ਸੀ, ਆਪਦਾ ਦਾ ਸ਼ਬਦ ਇਸੇ ਕਰਕੇ ਆਇਆ ਵੀ ਇੱਕ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸੀ, ਉਹਨੇ ਦਿੱਲੀ ਦੇ ਲਈ ਕੋਈ ਮਸਲੇ ਉਹਨਾਂ ਦੇ ਹੱਲ ਨਹੀਂ ਕੀਤੇ, ਬਲਕਿ ਆਪਦਾਵਾਂ ਉੱਥੇ ਵਧੀਆਂ। ਹਰ ਸਮੇਂ ਝੂਠ, ਹਰ ਸਮੇਂ ਆਪਦੀ ਨਾਲਾਇਕੀ ਦਾ, ਆਪਦੀ ਨਾਕਾਮਯਾਬੀ ਦਾ ਜਿਹੜਾ ਠੀਕਰਾ ਸੀ ਕੇਜਰੀਵਾਲ ਸਾਹਿਬ ਔਰ ਉਹਨਾਂ ਦੀ ਟੀਮ ਦੂਜੇ ਤੇ ਫੋੜਨ ਦੀ ਕੋਸ਼ਿਸ਼ ਕਰਦੇ ਸੀ, ਲੇਕਿਨ ਦਿੱਲੀ ਦੇ ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਗਏ। ਇਹ ਐਕਸਪੋਜ਼ ਹੋ ਚੁੱਕੇ ਸੀਗੇ। ਕਦੇ ਕਿਸੇ ਤਰੀਕੇ ਦਾ ਝੂਠ ਬੋਲਣਾ, ਕਦੇ ਕਿਸੇ ਤਰੀਕੇ ਦਾ ਝੂਠ ਬੋਲਣਾ, ਇਹ ਝੂਠ ਦੀ ਜਿਹੜੀ ਰਾਜਨੀਤੀ ਸੀ ਔਰ ਝੂਠੀਆਂ ਗਰੰਟੀਆਂ, ਇਹਨਾਂ ਦੇ ਉੱਪਰ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਆਦਰਨੀਯ ਨਰਿੰਦਰ ਮੋਦੀ ਜੀ ਦੀ ਜਿਹੜੀ ਗਰੰਟੀ ਹੈ, ਉਹ ਭਾਰੀ ਪੈ ਗਈ, ਕਿਉਂਕਿ ਲੋਕਾਂ ਨੂੰ ਇਹ ਪਤਾ ਚੱਲ ਗਿਆ ਵੀ ਗਰੰਟੀ ਸਿਰਫ ਕਹਿਣ ਨਾਲ ਨਹੀਂ ਪੂਰੀ ਹੁੰਦੀ। ਗਰੰਟੀ ਨੂੰ ਪੂਰਾ ਕਰਨ ਦੇ ਲਈ ਉਸ ਦੇ ਲਈ ਇੱਕ ਕਰਮਠਤਾ ਔਰ ਇੱਕ ਉਸ ਦੇ ਅੰਦਰ, ਇੱਕ ਬੰਦੇ ਦੇ ਅੰਦਰ ਇੱਕ ਇੱਛਾ ਸ਼ਕਤੀ ਹੋਵੇ ਵੀ ਲੋਕਾਂ ਨੂੰ ਜੋ ਮੈਂ ਗੱਲ ਕਹੀ ਹੈ, ਉਹਨੂੰ ਪੂਰਾ ਕਰਾਂਗਾ। ਔਰ ਨਰਿੰਦਰ ਮੋਦੀ ਜੀ ਤੇ ਲੋਕ ਵਿਸ਼ਵਾਸ ਕਰਦੇ ਨੇ। ਅੱਜ ਨਰਿੰਦਰ ਮੋਦੀ ਜੀ ਦਿੱਲੀ ਦੀ ਜਨਤਾ ਦੇ ਵਿੱਚ, ਦੇ ਦਿਲਾਂ ਦੇ ਵਿੱਚ ਔਰ ਪੂਰੇ ਹਿੰਦੁਸਤਾਨ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਪਸੰਦ ਕਰ ਰਹੇ ਨੇ। ਅੱਜ ਭਾਰਤੀ ਜਨਤਾ ਪਾਰਟੀ ਪੂਰਨ ਬਹੁਮਤ ਦੇ ਵਿੱਚ 47 ਸੀਟਾਂ ਜਿੱਤ ਕੇ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ। ਔਰ ਮੈਂ ਨਾਲ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ, ਬਹਿਕਾਵੇ ਦੇ ਵਿੱਚ ਅਸੀਂ ਆ ਜਾਂਦੇ ਹਾਂ, ਵੀ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਸਮਝਦੇ ਹੋਏ ਅਸੀਂ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਮਲ ਖਿਲਾਈਏ। ਅਸੀਂ ਦੇਖੀਏ ਵੀ ਸਾਡੇ ਗਵਾਂਢੀ ਸੂਬਾ ਜਿਹੜਾ ਹਰਿਆਣਾ ਹੈ, ਉਹ ਕਿੰਨੀ ਤਰੱਕੀ ਕਰ ਗਿਆ। ਜੇ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਚੱਲੀਏ। ਦੇਖੋ, ਸਰਕਾਰਾਂ ਜਿਹੜੀਆਂ ਬਣਦੀਆਂ ਨੇ, ਇਹ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਔਰ ਦੇਸ਼ ਦੇ ਔਰ ਸੂਬੇ ਦੀ ਤਰੱਕੀ ਵਾਸਤੇ ਬਣਦੀਆਂ ਨੇ। ਔਰ ਜਿੱਦਾਂ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ, ਇਹ ਇੱਕ ਤਰ੍ਹਾਂ ਦਾ ਜਿਵੇਂ ਕਹਿੰਦੇ ਨੇ ਵੀ ਪੇਚੇ ਹੀ ਫਸਾਈ ਰੱਖਦੇ ਨੇ, ਜਿਹਦੇ ਨਾਲ ਇਹਨਾਂ ਦਾ ਤਾਂ ਕੁਝ ਨਹੀਂ ਵਿਗੜਦਾ, ਲੇਕਿਨ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਕੰਮ ਜਿਹੜਾ ਭਾਰਤੀ ਜਨਤਾ ਪਾਰਟੀ ਦੀਆਂ ਇਹਨਾਂ ਦੀ ਨੀਤੀਆਂ ਔਰ ਰੀਤੀਆਂ ਨੂੰ ਪਹਿਚਾਣੀਏ ਔਰ ਅਸੀਂ ਕਮਲ ਦਾ ਨਿਸ਼ਾਨ ਹੈ ਜਿਹੜਾ ਕਮਲ ਦਾ ਫੁੱਲ ਹੈ, ਪੰਜਾਬ ਦੇ ਵਿੱਚ ਖੜਕਾਈਏ। ਔਰ ਇੰਨਾ ਹੀ ਕਹਿੰਦਾ ਹੋਇਆ ਮੈਂ ਜਿੱਥੇ ਦਿੱਲੀ ਦੇ ਲੋਕਾਂ ਦਾ ਦੁਬਾਰਾ ਧੰਨਵਾਦ ਕਰਦਾ। ਅੱਜ ਮੇਰੇ ਨਾਲ ਸਾਡੀ ਮੰਡਲ ਦੀ ਭਾਰਤੀ ਜਨਤਾ ਪਾਰਟੀ ਦੀ ਜੀ ਸ਼ੈਲੀ ਜੀ, ਇੰਦਰਜੀਤ ਜੀ ਔਰ ਸਾਰੇ ਹੀ ਸਾਡੇ ਜਿਹੜੇ ਪ੍ਰਧਾਨ ਨੇ, ਇੱਥੇ ਦੇ ਅਹੁਦੇਦਾਰ ਨੇ, ਉਹ ਸਾਰੇ ਅਸੀਂ ਇਸ ਚੌਂਕ ਦੇ ਵਿੱਚ ਲੱਡੂ ਵੰਡ ਕੇ ਇਸ ਗੱਲ ਦਾ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਹਾਂ ਔਰ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਵੀ ਅਸੀਂ ਬੀਜੇਪੀ ਦੀ ਸਰਕਾਰ ਬਣਾਈਏ। ਬਹੁਤ ਬਹੁਤ ਧੰਨਵਾਦ।